ਅੱਜ ਬਹੁਜਨ ਸਮਾਜ ਪਾਰਟੀ ਦੀ ਸਮੁੱਚੀ ਬਸਪਾ ਲੀਡਰਸ਼ਿਪ ਵੱਲੋਂ ਵਾਈ ਪੂਰਨ ਕੁਮਾਰ ਦੇ ਸ਼ਰਧਾਂਜਲੀ ਸਮਾਗਮ ਪੰਚਕੂਲਾ ਵਿੱਚ ਪਹੁੰਚ ਕੇ ਪਰਿਵਾਰ ਅਤੇ ਸੰਗਤ ਨਾਲ ਦੁੱਖ ਸਾਂਝਾ ਕੀਤਾ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਬਸਪਾ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਨੇ ਕਿਹਾ ਕਿ ਇਹ ਜਾਤੀਵਾਦੀ ਵਿਵਸਥਾ ਆਈਪੀਐਸ ਏਡੀਜੀਪੀ ਰੈਂਕ ਦੇ ਅਧਿਕਾਰੀ ਨੂੰ ਵੀ ਖਾ ਗਈ ਅਤੇ ਇਨਸਾਫ ਨਹੀਂ ਮਿਲਿਆ। ਅਜਿਹੀ ਵਿਵਸਥਾ ਨੂੰ ਬਦਲਣ ਲਈ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਅੰਦੋਲਨ ਨਾਲ ਜੁੜੀਏ ਅਤੇ ਭੈਣ ਕੁਮਾਰੀ ਮਾਇਆਵਤੀ ਜੀ ਦੀ ਲੀਡਰਸ਼ਿਪ ਵਿੱਚ ਅੱਗੇ ਵਧੀਏ।
ਬੀਤੇ ਦਿਨੀ ਜਾਤੀਵਾਦ ਵਿਵਸਥਾ ਦਾ ਸ਼ਿਕਾਰ ਹੋਏ ਵਾਈ ਪੂਰਨ ਕੁਮਾਰ ਜੀ ਦਾ ਅੱਜ ਪੰਚਕੂਲਾ ਦੇ ਵਿੱਚ ਸ਼ਰਧਾਂਜਲੀ ਸਮਾਰੋਹ ਕਰਵਾਇਆ ਗਿਆ, ਜਿਸ ਵਿੱਚ ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਸਮੁੱਚੀ ਬਸਪਾ ਲੀਡਰਸ਼ਿਪ ਸਮੇਤ ਪਹੁੰਚ ਕੇ ਪਰਿਵਾਰ ਅਤੇ ਸੰਗਤ ਨਾਲ ਦੁੱਖ ਸਾਂਝਾ ਕੀਤਾ। ਦੇਸ਼ ਦੇ ਕੋਨੇ-ਕੋਨੇ ਦੇ ਵਿੱਚੋਂ ਜਿੱਥੇ ਲੋਕ ਪਹੁੰਚੇ, ਲੇਕਿਨ ਉੱਥੇ ਹੀ ਕਾਂਗਰਸ, ਭਾਜਪਾ, ਆਪ, ਅਕਾਲੀ ਦਲ, ਇਨੈਲੋ ਸਮੇਤ ਸਾਰੀਆਂ ਪਾਰਟੀਆਂ ਦੇ ਸੂਬਾ ਪ੍ਰਧਾਨਾਂ ਦੀ ਗੈਰ ਹਾਜ਼ਰੀ ਰਹੀ। ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਨੇ ਇਹਨਾਂ ਪਾਰਟੀਆਂ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਕਾਂਗਰਸ, ਬੀਜੇਪੀ, ਆਪ ਅਤੇ ਦੂਸਰੇ ਰਾਜਨੀਤਿਕ ਦਲ ਕਿਤੇ ਨਾ ਕਿਤੇ ਸਾਮੰਤਵਾਦੀਆਂ, ਅਪਰਾਧੀਆਂ ਦੀ ਪਿੱਠ ਥਾਪੜਦੇ ਆ ਅਤੇ ਪੀੜਤਾਂ ਨਾਲੋਂ ਦੂਰੀ ਬਣਾ ਕੇ ਰੱਖਣ ਦਾ ਇਹੋ ਹੀ ਕਾਰਨ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਬਹੁਜਨ ਸਮਾਜ ਪਾਰਟੀ ਨੇ ਵਾਈ ਪੂਰਨ ਕੁਮਾਰ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਧਰਨਾ ਪ੍ਰਦਰਸ਼ਨ ਕੀਤਾ ਅਤੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤੇ। ਉਧਰ ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਵੱਲੋਂ ਵੀ ਟਵੀਟ ਕਰਕੇ ਦੋਸ਼ੀਆਂ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਸੀ। ਪੰਚਕੂਲਾ ਤੋਂ ਰਾਕੇਸ਼ ਕੁਮਾਰ ਸੰਧੀ, Worldwide B S P supporter.
Bahujan Samaj Party सबसे पहले तो आज जब भाई पूरन कुमार जी की अंतिम अरदास हुई है तो हम परिवार के इस दुख में शामिल हैं, क्योंकि ये बहुत दुखद है कि एक आईपीएस एडीजीपी रैंक के अधिकारी को अभी तक न्याय नहीं मिला, इंसाफ नहीं मिला है। हमें इस बात का और तकलीफ है कि आज अंतिम अरदास पे किसी भी राजनीतिक दल का स्टेट का अध्यक्ष जहां नहीं पहुंचा है। कांग्रेस पार्टी का अध्यक्ष, बीजेपी का अध्यक्ष, मुख्यमंत्री हरियाणा के और पंजाब के इवन मुख्यमंत्री जिनकी पार्टी के विधायक हैं, जिनके परिवार में इतनी बड़ी ट्रेजेडी हुई है, पंजाब के मुख्यमंत्री की गैरहाजिरी, केजरीवाल साहब की गैरहाजिरी, इस इतने बड़े संकट के समय में जब पूरा समाज इस संकट में शोकग्रस्त है, तो ये गैरहाजिरी, कांग्रेस की गैरहाजिरी, पंजाब के अकाली दल के प्रधान की गैरहाजिरी।